ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਤੋਂ ਕਵਰ ਕਰਨ ਲੱਗੇ ਹਾਂ ਜੀ। ਦੋ ਜਾਨਵਰ ਤੁਹਾਨੂੰ ਦਿਖਾਵਾਂਗੇ ਅੱਜ, ਜਿਹੜੇ ਭੈਣ ਭਰਾ ਮੰਗ ਕਰਦੇ ਵੀ ਛੋਟੇ ਭਾਅ ਲੈਣੇ ਆ ਤੇ ਲੈਣੇ ਵੀ ਮੱਝਾਂ ਵਰਗਾ ਦੁੱਧ ਆ, ਹਨਾ? ਉਹ ਦੋਨੇ ਤੋਹਫੇ ਦਿਖਾ ਦੇ ਘਰ ਦੀਆਂ ਬਾਈ ਦੀਆਂ ਦੋ ਵੈੜਾਂ ਤੇ ਦੋਨੇ ਵਿਕਾਊ, ਇੱਕ ਹੈਗੀ ਸਾਹੀਵਾਲ ਤੇ ਇੱਕ ਹੈਗੀ ਜਰਸੀ ਜੀ।
ਹਾਂਜੀ ਹਾਂਜੀ, ਜਰਸੀ।
ਤੇ ਜਾਣਕਾਰੀ ਬਾਈ ਸੁਖੇ ਦੇ ਗਵਾਂਢ ਦੇ ਵਿੱਚ ਹੀ ਖੜੀਆਂ, ਇਹ ਦੇਊਗਾ। ਸਤਿ ਸ਼੍ਰੀ ਅਕਾਲ ਬਾਈ ਸੁਖੇ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਚੜ੍ਹਦੀ ਕਲਾ।
ਪਹਿਲਾਂ ਤੇਰੇ ਜਾਨਵਰ ਦੱਸ ਬਹਿ ਗਏ।
ਬਸ ਆਪਣੇ ਤਾਂ ਮਿੰਟ ਦਸ ਹੀ ਲੱਗਦੇ ਆ ਬਾਈ। ਜਿਹੜੀ ਰਾਤ ਝੋਟੀ ਦੀ ਵੀਡੀਓ ਪਾਈ ਸੀ, ਰੂੜੇ ਕਹਿੰਦੇ ਬੰਦੇ ਉਹਦੀ ਲੈ ਗਏ।
ਓਕੇ। ਹੂੰ, ਹੁਣ ਤਾਂ ਫਿਰ ਦੱਬੀ ਤੁਰਿਆ ਹੋਣਾ ਹੈ।
ਹਾਂਜੀ ਹਾਂਜੀ ਹਾਂਜੀ
ਚਲ ਚੰਗੀ ਗੱਲ ਆ, ਚੱਲੇ ਕੰਮ ਫੇਰ ਹੀ ਭਾ, ਹਨਾ।
ਹਾਂਜੀ। ਇਹ ਬਾਈ ਆਪਣਾ ਚਾਚੇ ਦਾ ਮੁੰਡਾ ਇਹ ਕਹਿੰਦਾ ਯਾਰ ਮੇਰੇ ਕੋਲ ਗਾਈਆਂ ਮੈਂ ਲੈਣੀਆਂ ਸੁੱਖਾ, ਤੇ ਮੈਂ ਕਿਹਾ ਚੱਲ ਆਪਾਂ ਗਾਈਆਂ ਵੇਚ ਦਿੰਦੇ ਅੱਜ ਤੇਰੀਆਂ।
ਮੈਂ ਲੈਣੀ ਤੇ ਨੰਬਰ ਬੋਲ ਦੇ ਫਿਰ ਤੇਰੇ ਨੰਬਰ ਬੋਲ ਦੇ ਪਹਿਲਾਂ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਅੱਛਾ, ਪਿੰਡ ਆਪਣਾ ਜੀ?
ਪਿੰਡ ਆਪਣਾ ਬੱਲੋ ਹੈ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ, ਨੇੜੇ ਨੇੜੇ ਆ ਪਿੰਡ ਚੌਰ ਖੋਖਰ, ਇਹ ਪਿੰਡ ਪੈ ਗਏ ਸਾਰੇ।
ਹੂੰ ਹੂੰ ਮੇਨ ਸ਼ਹਿਰ ਤਪਾ ਤੇ ਰਾਮਪੁਰਾ
ਹਾਂਜੀ, ਮੇਨ ਸਰ ਤਪਾ ਤੇ ਰਾਮਪੁਰਾ ਕੜਾਈ ਲਗੜੇ ਲਈ ਆ ਬਾਈ ਦੇ ਪਸ਼ੂ ਹੈ, ਚਾਚੇ ਦਾ ਮੁੰਡਾ ਹੀ ਹੈ ਬਾਈ ਆਪਣੇ ਦਾ।
ਆ ਬਾਈ ਦੇ ਪਸ਼ੂ ਆ ਜੀ। ਠੀਕ ਹੈ, ਠੀਕ ਹੈ ਜੀ, ਓਕੇ ਜੀ। ਤੇ ਸੁਖੇ ਵੀਰੇ, ਦੋਨੇ ਵੈੜਾਂ ਕਿਹੜਾ ਕਿਹੜਾ ਸੂਆ ਸੂਈਆਂ ਹੋਈਆਂ ਇਹ?
ਤੇ ਇਹ ਸੂਆ ਬਾਈ ਰਜਨਲ ਦੂਜਾ ਦੂਜਾ ਸੂਈਆਂ ਹੋਈਆਂ।
ਹੂੰ
ਉਹ ਜਰਸੀ ਚੋਂ ਪੈਂਦੀ ਹੈ, ਆਹ ਕਾਲੀ ਕ੍ਰੋਸ ਚੋਂ ਪੈਂਦੀ ਹੈ। ਗਰਮੀ ਗੁਰਮੀ ਵੀ ਨਹੀਂ ਮੰਨਦੀ ਤੇ ਗਾਈਆਂ ਦੋਨੇ ਬਾਈ ਠੰਡੀਆਂ। ਨਿਆਣਾ ਬੰਦਾ ਲਾ ਲੇ ਬਾਈ ਨਾ ਲਾ ਲੇ, ਜਿਵੇਂ ਮਰਜ਼ੀ ਕਰੀ ਆ ਗਾਈਆਂ ਨੂੰ।
ਇਹਦਾ ਬੱਚਾ ਆ ਗਿਆ ਬਾਈ। ਹੂੰ
ਫੈਂਟ ਵਾਲਾ ਦੁੱਧ ਵਧੀਆ, ਮਈਆਂ ਵਰਗਾ ਦੁੱਧ। ਇਹਦੇ ਥੱਲੇ ਵੀ ਦਸ ਗਿਆਰਾਂ ਲੀਟਰ ਹੈ ਬਾਈ, ਉਹਦੇ ਥੱਲੇ ਬੱਚੇ ਥੱਲੇ ਤੇਰਾਂ ਕਿਲੋ ਦੁੱਧ ਹੈ, ਬਾਰਾਂ।
ਉਹ ਥੱਲੇ ਵੀ ਕਿੰਨੇ ਕਿੰਨੇ ਚਿਰ ਦੀਆਂ ਸੂਈਆਂ ਹੋਈਆਂ ਬਾਈ?
ਸੂਈ ਨੂੰ ਬਾਈ ਅਗਲਾ ਅੰਦਾਜ਼ਾ ਜਿਹਾ ਲਾ ਲੇ, ਬਛਰੂ ਬਛਰੂ ਤੈਨੂੰ ਪਤਾ ਦੁੱਧ ਤਾਂ ਵੱਧ ਛੱਡ ਦਿੰਦਾ।
ਇਹਦੇ ਮਗਰ ਬੱਚੀ ਹੈ ਨਾ?
ਇਹਨੂੰ ਤਾਂ ਸੂਈ ਨੂੰ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ ਮਹੀਨਾ ਪੰਜ ਚਾਰ ਦਿਨ ਉੱਤੇ ਮਹੀਨੇ ਤੋਂ, ਉਹਨੂੰ ਦਿਨ ਘੱਟ ਹੋਏ ਨੇ।
ਓਕੇ, ਪਹਿਲੇ ਸੂਏ ਸੂਈ ਹੈ ਜੀ?
ਇਹਨਾਂ ਬਾਈ ਇਹ ਦੂਜਾ ਸੂਆ ਬੈਠ ਸੂਈ,
ਹਾਂ, ਤੀਜੇ ਵਾਸਤੇ ਹੁਣ ਸੂਊਗੀ ਗਾ।
ਤੀਜੇ ਵਾਸਤੇ ਹੁਣ ਸੂਊਗੀ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਇੱਕ ਮਹੀਨਾ ਪੰਜ ਸੱਤ ਦਿਨ ਹੋ ਗਏ।
ਖੋਲੋ ਜਿਹਨੂੰ ਤੋਰਾ ਕਰਾਈ ਕੇ ਚੈੱਕ ਤੇ ਮਿਲਣ ਮੁਲਣ ਨੂੰ ਸੁਖੇ ਸੀਲਾ ਬਾਈ।
ਹਾਂ, ਮੈਨੂੰ ਬਾਈ ਨਿਆਣਾ ਲਾ ਲੇ ਨਾ ਲਾ ਲੇ, ਜਮਾ ਠੰਡੀਆਂ ਪੂਰੀਆਂ।
ਹੂੰ ਉਧਰ ਨੂੰ ਲੈ ਚੱਲ, ਫੈਟ ਵਾਲਾ ਦੁੱਧ ਪਾਉਣਗਾ ਹਨਾ।
ਮੈਂ ਕਿਹਾ ਫੈਂਟ ਵਾਲਾ ਦੁੱਧ, ਬਾਕੀ ਇਹ ਗਾਂ ਗਰਮੀ ਗੁਰਮੀ ਵੀ ਨਹੀਂ ਮੰਨਦੀ ਜੀ।
ਲੈ ਚਲੋ ਕੋਈ, ਆਹ ਦੇਖੋ ਜੀ, ਥਣ ਭਾਂਡਾ ਸਾਫ ਆ।
ਹੂੰ
ਤੇ ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ ਤੇ ਥਣ ਦੀ, ਇਹਦੇ ਲੇਵੇ ਦੀ, ਸਵੇਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ।
ਹਾਂ ਹਾਂ, ਸੁਬਾਹ ਦੇ ਟਾਈਮ। ਬਾਕੀ ਫਿਰ ਬਾਈ ਕਹਿੰਦਾ ਮੈਂ ਮੈਂਸ ਲੈਣੀ ਹੈ ਯਾਰ।
ਓਕੇ, ਜਾਨ ਜੂਨ ਬਾਹਲੀ ਹੈ ਯਾਰ ਹਨਾ।
ਬਾਲੀ ਬੱਚੀ ਬਾਈ ਬਾਲੀ ਨਜਾਇਜ਼ ਚੰਗੀ ਹੈ।
ਓਕੇ ਜੀ, ਤੇ ਨਹੀਂ ਆਪਾਂ ਧਾਰਾਂ ਵੀ ਮਾਰ ਕੇ ਦਿਖਾਉਂਦੇ ਕਿਉਂਕਿ ਟਾਈਮ ਸੁਬਾਹ ਦਾ ਹਨਾ।
ਹਾਂਜੀ ਹਾਂਜੀ, ਬਾ ਡਿਮਾਂਡ ਕਾਟੇ ਬਾਟੀ ਇਹਨਾਂ ਦੇ ਤਾਂ ਬਾਈ ਕਿਹੜੀ ਡਿਮਾਂਡ ਹੈ, ਜਿਹੜੇ ਹਿਸਾਬ ਨਾਲ ਦੁੱਧ ਇੰਨੇ ਦੁੱਧ ਵਾਲੀ ਗਾਂ ਦੇ ਕੇ ਦਿਖਾਵੇ।
ਤੇ ਕੀ ਡਿਮਾਂਡ ਆ ਗਈ ਬਾਈ ਇਹਦੀ? ਹੂੰ ਹੂੰ
ਬਸ ਇਹਦਾ ਚਾਲੀ ਹਜ਼ਾਰ ਹੀ ਲੈਣਾ। ਹਾਂ ਨਾ, ਮਾਨਤਾਨ ਮਾੜਾ ਮੋਟਾ ਕਰਾਂਗੇ।
ਮਾਨਦਾਨ ਵਿੱਚੋਂ। ਤੇ ਹੁਣ ਬਾਈ ਦੋ ਨੰਬਰ ਜਿਹੜੀ ਜਰਸੀ ਬੈੜ ਦੇਖੀ ਜਾਂਦੇ ਆਪਾਂ, ਇਹ ਕਿੰਨੇ ਚਿਰ ਦੀ ਸੂਈ ਹੈ
ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਬਾਈ ਕੱਟ ਦੇਣਾ। ਇਹਨੂੰ ਤਾਂ ਮੇਰੇ ਹਿਸਾਬ ਨਾਲ ਅਠਾਰਾਂ ਉੱਨੀ ਦਿਨ ਹੀ ਹੋਏ ਨੇ।
ਤੇ ਕਿੰਨਾ ਦੁੱਧ ਹੈ ਇਹ ਥੱਲੇ ਵੀ ਗਿਆਰਾਂ ਕਿਲੋ?
ਇਹਦੇ ਥੱਲੇ ਤੇਰਾਂ ਕਿਲੋ ਦੁੱਧ ਹੈ ਜੀ।
ਇਹ ਕਿਹੜਾ ਸੂਆ ਸੂਈ ਵੀ ਹੈ?
ਇਹ ਸੂਈ ਹੈ ਨਾਲ, ਇਹ ਵੀ ਦੂਜਾ ਬਾਈ।
ਦੂਜਾ ਜਮਾ ਹਨਾ।
ਹਾਂਜੀ, ਜਮਾ ਦੂਜਾ।
ਤੇ ਛੋਟੇ ਰੇਟ 'ਚ ਇਹਦਾ ਕੀ ਰੇਟ ਆ ਗਿਆ?
ਇਹਦਾ ਵੀ ਰੇਟ ਛੋਟਾ, ਬਸ ਇਹਦਾ ਪੰਤਾਲੀ ਹਜ਼ਾਰ ਹੀ ਲੈਣਾ ਬਾਈ।
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ।
ਮਾੜਾ ਮੋਟਾ ਛੋੜ ਛੱਪਾ ਇਹਦੇ ਚ ਹੋ ਜੂ।
ਚੰਗੀ ਹੈ ਜੀ।
ਇਹ ਵੀ ਵਧੀਆ ਕੂਨੀ ਹੈ ਜੀ ਬੈੜ।
ਟੀਕਾ ਟੂਕਾ ਤਾਂ ਹਜੇ ਫਿਰ ਕਾਹਦਾ ਲੱਗਣਾ, ਦਿਨ ਅਠਾਰਾਂ ਹੋਇਆ।
ਠੀਕ ਆ ਹਜੇ ਬਸ ਬਾਈ ਹੁਣ। ਹਾਂਜੀ, ਦੇਣੀ ਥੋੜੇ ਹੋਏ ਨੇ ਸੂਈਆਂ ਨੂੰ।
ਆਹ ਦੇਖੋ ਜੀ।
ਬਾਈ ਕਹਿੰਦਾ ਮੈਂ ਲੈਣੀਆਂ ਗਾਈਆਂ, ਬਹੁਤ ਚੰਗੀਆਂ ਸੀ ਜੀ ਦੋਨੀ।
ਓਕੇ ਜੀ,
ਮੈਂ ਇਹਨੂੰ ਗਾਈਆਂ ਲਿਆ ਕੇ ਦਿੱਤੀਆਂ ਸੀ।
ਓਕੇ ਜੀ, ਚੰਗੀ ਆ ਜੀ।
ਇਹ ਕਹਿੰਦਾ ਸੋਗਾ ਮੈਂ ਲੈ ਲੈਣੇ ਆ ਯਾਰ।
ਠੀਕ ਹੈ ਜੀ।
ਮੈਂ ਕਿਹਾ ਚੱਲ ਮੈਂ ਲਿਆ ਦਾਂਗੇ ਭਾਈ।
ਆਹ ਦੇਖੋ ਜੀ, ਬਾਕੀ ਦੀ ਗੱਲ ਤੁਹਾਡੇ ਜਮਾ ਸੌਦੇ ਅੱਜ ਨਾ ਵਾਜਬ ਰੇਟ ਦੇ ਵਿੱਚ ਤੁਹਾਡੇ।
ਹਾਂ ਬਾਈ, ਦੁੱਧ ਮੁਫਤ ਦਾ ਬੰਦਾ ਪੀ ਲੇ, ਜਿੱਦੇ ਬੱਚੀ ਗੱਭਣ ਹੋਈ ਪੰਤਾਲੀ ਦੀ, ਚਾਹੇ ਆਪਾਂ ਨੂੰ ਚੜਾ ਕੇ ਭੇਜ ਦੇ।
ਓਕੇ ਜੀ, ਜਮਾ ਜਾਇਜ਼ ਗੱਲ।
ਹਾਂ
ਪੰਤਾਲੀ ਹਜ਼ਾਰ ਤੇ ਚਾਲੀ ਹਜ਼ਾਰ, ਗਿਆਰਾਂ ਗਿਆਰਾਂ ਕਿਲੋ ਦੁੱਧ ਦੋਨਾਂ ਥੱਲੇ ਰੈਡੀ, ਵਾਜਬ ਰੇਟ ਦੇ ਵਿੱਚ ਮਿਲਣੀਆਂ ਜੀ ਤੁਹਾਨੂੰ।
ਹਾਂਜੀ,
ਜਰਸੀ ਵੈੜ ਤੇ ਸਾਹੀਵਾਲ ਦੋਨੇ ਮੰਗਾਂ ਤੁਹਾਡੀਆਂ ਦੋਨੇ ਅੱਜ ਪੂਰੀਆਂ ਕਰਤੀਆਂ, ਤੇ ਤੀਜੀ ਮੰਗ ਤੁਹਾਡੀ ਰੇਟ ਦੀ ਵੀ ਅੱਜ ਪੂਰੀ ਕਰਤੀ, ਜਮਾ ਜਾਇਜ਼ ਵਾਲੀ ਹਨਾ।
ਜਮਾ ਜਾਇਜ਼ ਹੀ ਹੈ ਜੀ।
ਜਾਇਜ਼ ਰੇਟ ਵਾਲੀ ਮੰਗ ਵੀ ਤੁਹਾਡੀ ਪੂਰੀ ਹੋ ਗਈ। ਕਰਿਓ ਬਾਈਆਂ ਨਾਲ ਸੰਪਰਕ, ਪਿੰਡ ਬੱਲੋ ਤੋਂ ਆਪਾਂ ਕਵਰ ਕੀਤੀ ਹੈ ਵੀਡੀਓ ਜੀ।
ਉਹਨੂੰ ਪਰੇ ਕਰੀ ਬੱਚੇ ਨੂੰ ਚੁੰਗੀਆਂ।
ਤੇ ਨੰਬਰ ਬੋਲੀ ਬਾਈ ਫਿਰ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਬਾਨਵੇਂ ਚਾਰ ਸੌ ਨੱਬੇ, ਪਿੰਡ ਬੱਲੋ ਤੋਂ ਵੀਡੀਓ ਕਵਰ ਕੀਤੀ ਹੈ, ਜਰੂਰ ਕਰਿਓ ਬਾਈ ਨਾਲ ਸੰਪਰਕ। ਧੰਨਵਾਦ ਜੀ।